ਇੱਕ ਖਬਰ ਦੇਖਦਾ ਆ ਰਿਹਾ ਸੀ ਕਿ ਪਹਿਲਾਂ ਹਰਿਆਣੇ ਨੇ ਕਿਹਾ ਸੀ ਕਿ ਸਾਡਾ ਕੋਟਾ ਜਿਹੜਾ ਪੰਜਾਬ ਦੇ ਪਾਣੀ ਦਾ ਉਹ ਘਟਾ ਦਿਓ ਤੇ ਫਿਰ ਹੁਣ ਅੱਜ ਰਾਜਸਥਾਨ ਨੇ ਵੀ ਕਹਿਤਾ ਕਿ ਸਾਨੂੰ ਹੁਣ ਪਾਣੀ ਨਹੀਂ ਚਾਹੀਦਾ ਮਤਲਬ ਕਿ ਜਦੋਂ ਤਾਂ ਗਰਮੀਆਂ ਦੇ ਦਿਨ ਹੋਣ ਜਦੋਂ ਤਾਂ ਭੁੱਖੇ ਪਿਆਸੇ ਹੋ ਉਦੋਂ ਪੰਜਾਬ ਦੇ ਹੱਕਾਂ ਤੇ ਡਾਕਾ ਮਾਰ ਕੇ ਪਾਣੀ ਵੀ ਚਾਹੀਦਾ ਤੇ ਜਦੋਂ ਹੜ੍ਹਾਂ ਜਦੋਂ ਪੰਜਾਬ ਦੇ ਵਿੱਚ ਫਿਰ ਉਸ ਸਮੇਂ ਹਰਿਆਣੇ ਨੂੰ ਵੀ ਪਾਣੀ ਨਹੀਂ ਚਾਹੀਦਾ ਰਾਜਸਥਾਨ ਨੂੰ ਵੀ ਪਾਣੀ ਚਾਹੀਦਾ ਇਹ ਮਤਰੀਮਾਨ ਵਾਲਾ ਸਲੂਕ ਹੈ ਜਿਹੜਾ ਹੋਣਾ ਨਹੀਂ ਚਾਹੀਦਾ ਸੋ ਅੱਜ ਵੀ ਸਾਡੇ ਬਰਾਬਰ ਖੜਨਾ ਚਾਹੀਦਾ ਹੈ ਬਾਕੀ ਕੋਈ ਨਹੀਂ ਅਕਾਲ ਪੁਰਖ ਵਾਹਿਗੁਰੂ ਨਾਲ परमात्मा ਨਾਲ ਪੰਜਾਬੀ ਕਦੇ ਨਹੀਂ ਡੋਲਦੇ ਕਦੇ ਨਹੀਂ ਹਾਰਦੇ ਪੰਜਾਬ ਦੁਆਰਤੀ ਆਪਣੇ ਸਰ ਪੈਰਾਂ ਸਰ ਜਲਦੀ ਖੜਾ ਹੋਊਗਾ ਬੰਦਰੀ ਸਾਹਿਬ ਓਵਰਾਲ ਸਿਚੁਏਸ਼ਨ ਕੀ ਅੱਜ ਦੀ ਡਿਰੇਕਟੋਰੇਟ ਦੇ ਦੇਖੋ ਸਿਚੁਏਸ਼ਨ ਇਹ ਹੈ ਕਿ ਰਾਵੀ ਦਾ ਪਾਣੀ ਕੁਛ ਘਟਿਆ ਹੈ ਸਤਲੁਜ ਦੇ ਵਿੱਚ ਪਾਣੀ ਬਹੁਤ ਜ਼ਿਆਦਾ ਹੈ ਘੱਗਰ ਦੇ ਵਿੱਚ ਪਾਣੀ ਜ਼ਿਆਦਾ ਤੇ ਇਹ ਸਾਰੇ ਏਰੀਆ ਦੇ ਵਿੱਚ ਜਾਨੀ ਕਿ ਵੈਸੇ ਤਾਂ ਚਲੋ ਸਾਰੇ ਦੇ ਸਾਰੇ ਜਿਹੜੇ 23 ਜ਼ਿਲ੍ਹੇ ਨੇ ਉਹਨਾਂ ਚ ਹਾਈਲਰਟ ਹੈ ਗਈ ਹੈ ਪਰ ਫੇਰ ਵੀ ਚਲੋ ਜਿੰਨੀ ਮਸ਼ਤੇਦੀ ਦੇ ਨਾਲ ਜਿੰਨੀ ਲੋਕ ਕੰਮ ਸੰਗਤ ਕੰਮ ਬਹੁਤ ਕਰਨ ਲੱਗੀ ਹੋਈ ਹੈ ਜਿੱਥੇ ਕਿਤੇ ਲੱਗਦਾ ਕਿ ਜਿਹੜਾ ਤੂਸੀ ਬੰਦ ਹੈ ਜਿਹੜਾ ਕਿ ਕਮਜ਼ੋਰ ਪੈਂਦਾ ਉੱਥੇ ਜਾ ਕੇ ਜਣੀ ਕਿ ਬੋਰੀਆਂ ਦੇ ਵਿੱਚ ਰੇਤੇ ਭਰ ਕੇ ਲਗਾ ਰਹੇ ਨੇ ਹਰ ਜਣੀ ਕਿ ਹਰੇਕ ਪੱਖੋਂ ਜਣੀ ਕਿ ਲੱਗੇ ਹੋਏ ਬਾਕੀ ਕੰਟਰੋਲਡ ਪੁਆਇੰਟ ਜਿਹੜਾ ਕੰਟਰੋਲਡ ਵਿਊ ਦੇ ਨਾਲ ਪਾਣੀ ਛੱਡਿਆ ਜਾ ਰਿਹਾ ਹੈ ਵੀ ਤਾਂ ਜੋ ਜ਼ਿਆਦਾ ਨੁਕਸਾਨ ਨਾ ਹੋ ਸਕੇ ਹੁਣ ਡਿਪੈਂਡ ਕਰਦੇ ਦੇਖੋ ਕੁਦਰਤ ਨੂੰ ਕੋਈ ਜੱਜ ਨਹੀਂ ਕਰ ਸਕਦਾ ਹੁਣ ਪਿੱਛੇ ਕਿੰਨੀ بارش ਹੋਊਗੀ ਪੰਜਾਬ ਚ ਕਿੰਨੀ بارش ਹੋਊਗੀ ਕਿੰਨੀ ਲੰਬਾ ਸਮਾਂ ਹੋਊਗੀ ਇਹ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਅਨਪ੍ਰਡਿਕਟਿਡ ਨੇ ਸਿਰਫ ਆਪਾਂ ਤਾਂ ਕਿਆਸ ਲਾਈਏ ਲਾ ਸਕਦੇ ਆ ਅਰਦਾਸੇ ਕਰ ਸਕਦੇ ਆ ਆਪਾਂ ਤਾਂ ਵਾਈਗਰੂ ਦੇ ਚਰਨਾਂ ਤੇ ਕਿ ਸਾਰਿਆਂ ਦੇ ਮਤਲਬ ਸੁੱਖ ਵਰਤੇ ਸਰਪੱਪ ਨੇ ਜਿਹੜਾ ਫੈਸਲਾ ਲਿਆ ਹੈ ਜਿਹੜਾ ਅਸਟਫਰ ਅਫਸਰ ਵੇਕ ਪਿੰਡ ਦੇ ਵਿੱਚ ਤਨਾਤ ਹੋ ਗਿਆ ਉਹਦੇ ਵਾਰਕ ਬਿਲਕੁਲ ਦੇਖੋ ਉਹ ਹਰੇਕ ਪਿੰਡ ਦੇ ਵਿੱਚ ਇੱਕ ਨੂਡਲ ਅਫੀਸਰ ਬਣਾਤਾ ਕਿ ਉਹ ਪਿੰਡ ਦੇ ਹਰੇਕ ਡਿਪਾਰਟਮੈਂਟ ਦੇ ਜਿਹੜੇ ਜਣੇ ਕਿ ਉਹ ਉਹ ਜ਼ਿੰਮੇਵਾਰ ਹੋਊਗਾ ਜੇ ਕੋਈ ਉੱਥੇ ਜਣੇ ਕਿ ਨਹੀਂ ਕੋਈ ਵੀ ਨੈਗਲੀਜੈਂਸੀ ਹੁੰਦੀ ਹੈ ਤਾਂ ਸੋ ਹੁਣ ਇਹਦੇ ਨਾਲ ਇੱਕ ਫਾਇਦਾ ਜ਼ਰੂਰ ਹੋ ਜੂਗਾ ਕਿ ਲੋਕਾਂ ਨੂੰ ਇੱਧਰ ਉੱਧਰ ਭੱਜਣ ਨੱਥਨ ਦੀ ਜ਼ਰੂਰਤ ਨਹੀਂ ਉਹ ਕੱਲਾ ਆਫੀਸਰ ਜਿਹੜਾ ਹੋਊਗਾ ਪਿੰਡ ਦੇ ਵਿੱਚ ਡਿਪਲੂਟ ਕੀਤਾ ਉਹਦੇ ਕੋਲ ਫੁੱਲ ਫਲੈਜ ਪਾਵਰਜ਼ ਹੋਣਗੀਆਂ ਉਹ ਕੋਈ ਵੀ ਜਿਹੜਾ ਵੀ ਕੋਈ ਕੰਮ ਮਤਲਬ ਕਿ ਉਹਨੇ ਐਗਜ਼ੀਕਿਊਟ ਕਰਵਾਣਾ ਉਹ ਕਰਵਾ ਸਕਦਾ। ਕੋਟੇ ਕੋਟ ਸਤਾ ਚਾਰ ਰੁਪਏ ਮੰਤਰਾ ਅੱਲਾ ਬੀਏ ਇਸ ਤਰ੍ਹਾਂ ਗਲਾਕਾਰ ਜਾਂ ਹੋਰ ਗਾਇਕ ਵੀ ਮਦਦ ਲਈ ਬਹੁਤ ਜ਼ਿਆਦਾ ਆਏ ਨੇ ਉਹਨਾਂ ਦੇ ਅਫਰ ਵੀ ਕੀ ਹੋ। ਬੜਾ ਸ਼ਲਾਘਾਯੋਗ ਕਦਮ ਹੈ ਜੀ ਦੇਖੋ ਕਿੰਨੀ ਵਧੀਆ ਲੱਗਦਾ ਕਿ ਸਾਡੇ ਪੰਜਾਬ ਦੇ ਮਾਨਮੱਤੇ ਕਲਾਕਾਰ ਦਲਜੀਤ ਦੋਸਾਂਝੀ ਵਰਗੇ ਨੇ ਇਹ ਗੱਲ ਕਹੀ ਹੈ ਕਿ 10 ਪਿੰਡ ਮੈਂ ਉਦ ਲੈਣਾ ਅਡਾਪਟ ਕਰਦਾ ਜਿਹਦੇ ਵਿੱਚ ਜੇ ਜਿਹੜਾ ਹੁਣ ਵੀ ਨੁਕਸਾਨ ਹੋਇਆ ਉਹਦੇ ਵਿੱਚ ਵੀ ਭਰਪਾਈ ਕਰਾਂਗੇ ਆਉਣ ਵਾਲੇ ਸਮੇਂ 'ਚ ਵੀ ਜਿਹੜੇ ਇਹਨਾਂ ਨੂੰ ਰੀਹੈਬਿਲਿਟੇਟ ਕਰਨ ਲਈ ਜਿਹੜਾ ਵੀ ਸਾਨੂੰ ਕੁਝ ਵੀ ਕਰਨਾ ਪੈਂਦਾ ਉਪਰਾਲਾ ਕਰਾਂਗੇ ਐਦਾਂ ਮੈਂ ਥਾਰੀ ਸੰਗਰਾਂ ਦੀ ਕਿਸੇ ਦਾ ਵਿਸ਼ੇਸ਼ ਹੋ ਨਹੀਂ ਕਹਿ ਰਿਹਾ ਸਾਰੇ ਡਟੇ ਹੋਏ ਨੇ ਜੀ ਜਿੰਨੇ ਪੰਜਾਬ ਦੇ ਸੰਗਠਨ ਨੇ ਸਾਰੇ ਮਾਨਮਤੇ ਨੇ ਸਾਰੀ ਆਪੋ ਆਪਣੀ ਸੇਵਾ ਨਿਭਾ ਰਹੇ